ਦੇਖੋ, ਇੱਕ ਸਭ ਤੋਂ ਵੱਡੀ ਜਿਹੜੀ ਗੱਲ ਹੋਈ ਆ, ਉਹ ਇਹ ਹੋਈ ਆ ਵੀ ਇਸ ਅੰਦੋਲਨ ਦੇ ਦਬਾਅ ਹੇਠ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਮਿਲ ਕੇ ਸਰਬਸੰਮਤੀ ਨਾਲ ਜੋ ਕਾਰਵਾਈ ਪਾਸ ਕੀਤੀ ਹੈ, ਉੱਥੇ ਚਾਹੇ ਤਿੰਨ ਕਾਨੂੰਨ ਪਾਸ ਕੀਤੇ ਨੇ, ਇੱਕ ਰੈਜ਼ੋਲੂਸ਼ਨ ਪਾਸ ਕੀਤਾ ਹੈ, ਉਹ ਸਰਬਸੰਮਤੀ ਨਾਲ ਪਾਸ ਕੀਤਾ ਹੈ। ਤੇ ਇਹਦਾ ਮਤਲਬ ਇਹ ਹੈ ਵੀ ਸਟੇਟ ਸਾਰੀ ਇੱਕ ਤਰ੍ਹਾਂ ਨਾਲ ਇਹਨਾਂ ਦੇ ਵਿਰੋਧ ਵਿੱਚ ਖੜੀ ਹੋ ਗਈ। ਇਸ ਕਿਸਾਨ ਅੰਦੋਲਨ ਦੀ ਇਹ ਵੱਡੀ ਪ੍ਰਾਪਤੀ ਹੈ। ਪਰ ਮਸਲਾ ਇੱਥੇ ਖਤਮ ਨਹੀਂ ਹੁੰਦਾ, ਕਿਉਂਕਿ ਸਟੇਟ ਦੇ ਐਕਟ ਦੇ ਉੱਤੇ ਹਮੇਸ਼ਾ ਪਾਰਲੀਮੈਂਟ ਦਾ ਐਕਟ ਜਿਹੜਾ ਉਹ ਉੱਤੇ ਰਹੇਗਾ। ਤੇ ਹਾਲੇ ਇਹਨੇ ਜਾਣਾ ਰਾਸ਼ਟਰਪਤੀ ਕੋਲ ਕੁਝ ਐਕਟ ਨੇ। ਇੱਕ ਜਿਹੜਾ ਸਰਕਾਰ ਨੇ ਕੀਤਾ ਹੈ ਬਈ ਜ਼ਮੀਨ ਕਿਸੇ ਦੀ ਕੁਰਕ ਨਹੀਂ ਹੋਊ, 2.5 ਏਕੜ ਤੱਕ ਵਾਲੇ ਦੀ ਜ਼ਮੀਨ ਦੀ ਕੁਰਕੀ ਨਹੀਂ ਹੋਊ ਜੇ ਕਰਜ਼ਾ ਨਾ ਮੋੜੇ, ਜਿਹੜਾ ਇਦੋਂ ਵੱਧ ਜ਼ਮੀਨ ਦਾ ਮਾਲਕ ਉਹਦੀ ਅੱਧੋਂ ਵੱਧ ਕੁਰਕੀ ਨਹੀਂ ਹੋਊ। ਉਹ ਤਾਂ ਸਾਡੇ ਗਵਰਨਰ ਨੇ ਕਰ ਦੇਣਾ, ਕਿਉਂਕਿ ਉਹ ਸੈਂਟਰਲ ਐਕਟ ਨਾਲ ਉਹਦਾ ਕੋਈ ਸੰਬੰਧ ਨਹੀਂ। ਇੱਕ ਤਾਂ ਉਹ ਇਹਨਾਂ ਨੇ ਪਾਸ ਕੀਤਾ ਹੈ ਉਹ। ਪਰ ਇਹ ਠੀਕ ਹੈ ਵੀ ਹੁਣ ਲੜਾਈ ਮੋਦੀ ਦੇ ਘਰ ਚਲੀ ਗਈ, ਹੁਣ ਜਾ ਕੇ ਨੈਸ਼ਨਲ ਲੈਵਲ ਤੇ ਕਿਸਾਨਾਂ ਨੂੰ ਇਸ ਲੜਾਈ ਨੂੰ ਹੋਰ ਤੇਜ਼ ਕਰਨਾ ਪਏਗਾ ਤੇ ਫਿਰ ਇਹਦੇ ਨਤੀਜੇ ਅੱਛੇ ਆਉਣਗੇ। ਲੱਗਦਾ ਇਹ ਹੈ ਬਈ ਜਿਸ ਤਰ੍ਹਾਂ ਅੰਦੋਲਨ ਤੇਜ਼ੀ ਨਾਲ ਅੱਗੇ ਵਧ ਰਿਹਾ ਹੈ ਤੇ ਬਹੁਤ ਛੇਤੀ ਇਹ ਸਾਰੇ ਦੇਸ਼ ਵਿਆਪੀ ਅੰਦੋਲਨ ਇਹ ਹੋ ਜਾਏਗਾ ਔਰ ਇਹਦੇ ਨਤੀਜੇ ਠੀਕ ਨਿਕਲਣਗੇ। ਨਹੀਂ, ਅਸੀਂ ਪਹਿਲਾਂ ਤਾਂ ਤਿਆਰੀ ਇਹ ਕੀਤੀ ਹੈ, 5 ਤਾਰੀਖ ਨੂੰ, 5 ਨਵੰਬਰ ਨੂੰ ਅਸੀਂ ਸਾਰੇ ਦੇਸ਼ ਵਿੱਚ ਚੱਕਾ ਜਾਮ ਦਾ ਪ੍ਰੋਗਰਾਮ ਐਲਾਨ ਕੀਤਾ ਹੈ। 27 ਤਾਰੀਖ ਨੂੰ, 27 ਅਕਤੂਬਰ ਨੂੰ ਅਸੀਂ ਦਿੱਲੀ ਵਿੱਚ ਸਾਰੇ ਦੇਸ਼ ਦੀਆਂ ਜਿੰਨੀਆਂ ਕਿਸਾਨ ਜਥੇਬੰਦੀਆਂ ਟੋਟਲ ਸਾਰੀਆਂ ਇਕੱਠੀਆਂ ਹੋ ਰਹੀਆਂ ਤੇ ਉਹ ਤੋਂ ਬਾਅਦ ਅਸੀਂ ਨਵੰਬਰ ਦੇ ਅਖੀਰ ਤੱਕ ਕੋਈ ਡੇਟ ਤੈਅ ਕਰਾਂਗੇ ਤੇ ਜਦੋਂ ਅਸੀਂ ਦਿੱਲੀ ਵੱਲ ਮੂੰਹ ਕਰਾਂਗੇ। ਤੇ ਸੰਭਾਵਨਾ ਇਹ ਹੈ ਵੀ ਦਿੱਲੀ 'ਚ ਫਿਰ ਆਪਣੀ ਕਿਸਮ ਦਾ ਇਤਿਹਾਸਿਕ ਇਕੱਠ ਹੋਏਗਾ, ਜਿਹਦਾ ਅੱਜ ਤੱਕ ਕੋਈ ਇੱਦਾਂ ਦਾ ਰੰਗ ਕਦੇ ਦਿੱਲੀ ਨੇ ਨਹੀਂ ਦੇਖਿਆ ਹੋਏਗਾ, ਔਰ ਮਜਬੂਰ ਕਰ ਦਿਆਂਗੇ ਮੋਦੀ ਨੂੰ ਬਈ ਉਹ ਆਪਣੇ ਜਿਹੜੇ ਇਸ ਤਰ੍ਹਾਂ ਦੇ ਆਪ ਹੁਦਰੇ ਫੈਸਲੇ ਹੈ, ਕਾਨੂੰਨ ਨੇ, ਇਹਨਾਂ ਨੂੰ ਵਾਪਸ ਲਏ।
ਲੱਗਦਾ ਇੱਦਾਂ ਵੀ ਸ਼ਾਇਦ ਰਾਸ਼ਟਰਪਤੀ ਕੋਲ ਜਾਣਾ ਹੈ ਪਾਸ ਹੋਣ ਮਨਜ਼ੂਰੀ ਵਾਸਤੇ। ਸਟੇਟਾਂ ਆਪਣੇ ਲੈਵਲ ਤੇ ਲੜ ਰਹੀਆਂ ਨੇ, ਹੋ ਸਕਦਾ ਸੁਪਰੀਮ ਕੋਰਟ ਵੀ ਜਾਣਾ ਪਵੇ। ਕਿਸਾਨ ਜਥੇਬੰਦੀਆਂ ਦੇ ਵੀ ਇਹ ਨਿਗਾਹ ਚ ਆ ਸਕਦਾ ਕਿ ਉਹ ਵੀ ਕਾਨੂੰਨੀ ਚਾਰਾਜੋਈ ਕਰੇ ਕਿ ਉਹ ਸੰਘਰਸ਼ ਤੇ ਰਹਿਣਗੀਆਂ।
ਦੇਖੋ ਜੀ, ਸੰਵਿਧਾਨ ਦੀ ਧਾਰਾ 131 ਮੁਤਾਬਕ ਕੋਈ ਇੰਡੀਵਿਜੂਅਲ ਸੁਪਰੀਮ ਕੋਰਟ ਜਾਏਗਾ ਤਾਂ ਸਰਕਾਰ ਕੋਲ ਹਥਿਆਰ ਹੈ, ਸਾਨੂੰ ਅਧਿਕਾਰ ਨਹੀਂ ਹੈ ਕਾਨੂੰਨ ਪਾਸ ਹੋਣ ਤੋਂ ਬਾਅਦ ਵੀ ਅਸੀਂ ਜਾ ਸਕੀਏ। ਹਾਂ, ਸਰਕਾਰ ਜਾ ਸਕਦੀ ਹੈ, ਸਰਕਾਰ ਨੂੰ ਅਧਿਕਾਰ ਹੈ। ਜੇ ਰਾਸ਼ਟਰਪਤੀ ਦਸਤਖਤ ਨਹੀਂ ਕਰਦਾ ਤਾਂ ਹੋ ਸਕਦਾ ਪੰਜਾਬ ਸਰਕਾਰ ਜਾਵੇ, ਮੈਂ ਅੱਜ ਕਹਿ ਨਹੀਂ ਸਕਦਾ। ਪਰ ਇਹ ਦਰੁਸਤ ਹੈ ਵੀ ਇਹ ਅੰਦੋਲਨ ਜਿਹੜਾ ਇਹ ਲੋਕਾਂ ਦੇ ਦਬਾਅ ਨਾਲ ਹੱਲ ਹੋਣਾ, ਇਹ ਅਦਾਲਤਾਂ ਦੇ ਦਬਾਅ ਨਾਲ ਨਹੀਂ ਹੱਲ ਹੋਣਾ। ਇਹਦੇ ਲਈ ਸਾਰੇ ਦੇਸ਼ ਨੂੰ ਖੜਾ ਹੋਣਾ ਪੈਣਾ। ਤਾਂ ਇਹ ਨਿਰਾ ਇੱਥੇ ਆ ਤਿੰਨ ਆਰਡੀਨੈਂਸਾਂ ਤੱਕ ਸੀਮਤ ਨਹੀਂ, ਇਹ ਤਾਂ ਦੇਸ਼ ਦਾ ਜਿਹੜਾ ਫੈਡਰਲ ਸਿਸਟਮ ਹੈ ਉਹਦੇ ਤੇ ਵੀ ਇੱਕ ਹਮਲਾ ਬਹੁਤ ਵੱਡਾ। ਜਿਹੜੀਆਂ ਸਟੇਟਾਂ ਆਪਣੇ ਫੈਸਲੇ ਆਪ ਲੈਣ ਦੇ ਯੋਗ ਹੁੰਦੀਆਂ, ਉਹਨਾਂ ਦੇ ਕੋਲੋਂ ਸਾਰੇ ਅਧਿਕਾਰ ਖੋਹ ਲੈਣਾ, ਇਹ ਐਗਰੀਕਲਚਰ ਸਟੇਟ ਸਬਜੈਕਟ ਹੈ, ਇਹਦੇ 'ਚ ਦਖਲ ਦੇਣਾ ਕੇਂਦਰ ਦਾ, ਇਹ ਸੰਵਿਧਾਨ ਦੇ ਸਰਾਸਰ ਉਲਟ ਹੈ। ਤੋ ਇਹ ਡਿਕਟੇਟਰਸ਼ਿਪ ਵੱਲ ਸੇਧਿਤ ਹੈ। ਤੋ ਇਹ ਬਹੁਤ ਗੰਭੀਰ ਮੁੱਦਾ ਹੈ ਤੇ ਨੈਸ਼ਨਲ ਲੈਵਲ ਤੇ ਨਜਿੱਠਿਆ ਜਾਏ।
ਲੋਕਤੰਤਰ ਖਤਰੇ 'ਚ ਹੈ।
ਲੋਕਤੰਤਰ ਖਤਰੇ 'ਚ ਹੈ, ਇਹਦੇ 'ਚ ਕੋਈ ਦੋ ਰਾਇਆ ਨਹੀਂ। ਜੇ ਆਹ ਅੰਦੋਲਨ ਨਾ ਹੁੰਦਾ, ਮੋਦੀ ਨੇ ਜਿਹੜੀ ਉਹਦੇ ਹੈਗਾ ਨਾ ਥੈਲੇ ਵਿੱਚ ਪਿਆ ਹੋਇਆ ਕੱਢ ਕੱਢ ਕੇ ਪਤਾ ਨਹੀਂ ਕਿੰਨੇ ਸੱਪ ਛੱਡਣੇ ਸੀ, ਤੇ ਸਮਾਜ ਦਾ ਕੋਈ ਵਰਗ ਬਚਣਾ ਹੀ ਨਹੀਂ ਸੀ। ਦੇਖੋ, ਜਦੋਂ ਤੋਂ ਮੋਦੀ ਜੀ ਆਏ ਆ, ਉਹਨੂੰ ਲੋਕਾਂ ਦੀ ਤਾਂ ਕੋਈ ਫਿਕਰ ਨਹੀਂ। 2 ਕਰੋੜ ਨੌਕਰੀ, ਕਦੇ 15-15 ਲੱਖ ਰੁਪਈਆ ਤੁਹਾਡੇ ਖਾਤਿਆਂ 'ਚ, ਕਦੇ ਨੋਟਬੰਦੀ, ਕਦੇ ਕੁਛ, ਇੰਨੇ ਫੈਸਲੇ ਕੀਤੇ ਆ, ਤੁਸੀਂ ਹੈਰਾਨ ਹੋਵੋਗੇ। ਅੱਜ ਦੇਸ਼ ਦੀ ਇਕਨੋਮੀ ਬੰਗਲਾਦੇਸ਼ ਤੋਂ ਥੱਲੇ ਹੈ। ਇਹ ਤੋਂ ਮਾੜੀ ਕੀ ਹੋਏਗੀ? ਬੰਗਲਾਦੇਸ਼ ਅਸੀਂ ਹਿੰਦੁਸਤਾਨ ਨੇ ਜੰਮਿਆ, ਉਹਦੀ GDP ਸਾਡੇ ਨਾਲ ਉੱਤੇ ਹੈ। ਤੇ ਫਿਰ ਮੋਦੀ ਸਾਹਿਬ ਦੇ ਆਉਣ ਤੋਂ ਬਾਅਦ ਇਹ ਸਾਰਾ ਕੁਝ ਹੋਇਆ। ਉਹ ਤੇ ਪਹਿਲਾਂ ਹਾਲੇ ਸਾਡਾ ਸਭ ਕੁਝ ਵਧੀਆ ਚੱਲਦਾ ਸੀ। ਤੇ ਬੈਂਕਾਂ ਤੋਂ ਤੁਸੀਂ ਇਹ ਕਦੀ ਹੋਇਆ ਵੀ ਇੱਕ ਰਿਜ਼ਰਵ ਬੈਂਕ ਹੁੰਦਾ, ਰਿਜ਼ਰਵ ਬੈਂਕ ਆਫ ਇੰਡੀਆ ਦਾ, ਉਹਨੂੰ ਕਦੀ ਨਹੀਂ ਛੇੜਦੇ ਹੁੰਦੇ, ਉਸ ਦੇਸ਼ ਦੇ ਐਮਰਜੈਂਸੀ ਵਾਸਤੇ, ਲੋੜਾਂ ਵਾਸਤੇ ਹੁੰਦਾ। ਤੇ ਮੋਦੀ ਨੇ ਗਲਗੂਠਾ ਦੇ ਕੇ 3 ਗਵਰਨਰ ਤੇ ਡਿਪਟੀ ਗਵਰਨਰ ਸਾਡੇ ਜਿਹੜੇ ਸੀ, 2 ਗਵਰਨਰ ਬਦਲੇ, ਇੱਕ ਡਿਪਟੀ ਗਵਰਨਰ ਬਦਲਿਆ। ਉਹਨਾਂ ਨੇ ਵਿਰੋਧ ਕੀਤਾ ਵੀ ਇਹ ਤੁਸੀਂ ਗਲਤ ਕਰ ਰਹੇ ਹੋ, ਇਕਨੋਮੀ ਦਾ ਭੱਠਾ ਬਹਿ ਜੂ। 1,76,000 ਕਰੋੜ ਰੁਪਈਆ ਧੱਕੇ ਨਾਲ ਉੱਥੋਂ ਲੈ ਲਿਆ। ਤੇ ਅੱਜ ਵੀ ਸਥਿਤੀ ਫੇਰ ਵੀ ਪੈਰਾਂ ਸਿਰ ਨਹੀਂ, ਬੈਂਕਾਂ ਸਾਰੀਆਂ ਡੁੱਬੀ ਜਾ ਰਹੀਆਂ ਨੇ। ਜੇ ਬੈਂਕਾਂ ਡੁੱਬ ਜਾਣੀਆਂ ਨੇ ਤਾਂ ਇਕਨੋਮੀ ਦਾ ਕੀ ਹਾਲ ਹੋਊ? ਤੇ ਸਟੇਟ ਦੇ ਅਧਿਕਾਰ ਨੇ ਜਿਹੜੇ ਡੈਮ ਸਾਡੇ ਉਹ ਲੈ ਗਏ, ਇੱਕ ਇੱਕ ਕਰਕੇ ਸਾਰਾ ਕੁਝ ਖੋਹੀ ਜਾ ਰਹੇ ਨੇ।